ਚਾਰ ਪੰਜ ਬਾਟੀਆਂ ਜਦੋਂ ਚਾਹ ਪੀ ਲਈ ਤੇ ਜਦੋਂ ਮੈਂ ਇੱਥੇ ਬੈਠਾ ਜੋ ਸਾਹਮਣੋਂ ਲਪਟਾਂ ਨਿਕਲਣ ਲੱਗ ਗਈਆਂ, ਮੈਂ ਕਿਹਾ ਮੱਝ ਤਾਂ ਪੰਗਰ ਗਈ ਬਾਈ।
ਆਓ ਤਾਂ ਇਹ ਸੋਚਿਆ ਵੀ ਅੱਗ ਜ਼ਿਆਦੇ ਹੋ ਗਈ,
ਅੱਗ ਜ਼ਿਆਦੇ ਹੋ ਗਈ, ਮੈਂ ਕਿਹਾ ਲਾ ਲਈਏ ਮੱਝ ਟਾਈਮ।
ਹਾਂ।
ਓਏ ਜਦੋਂ ਜੈਲਦਾਰ ਸਾਹਿਬ ਬਾਹਰ ਗਏ, ਓਏ ਹੋਏ ਹੋਏ ਕਿਵੇਂ ਦੱਸਾਂ, ਜਦੋਂ ਬਾਹਰ ਗਏ ਮੱਝ ਸੜ ਗਈ,
ਅੱਛਾ। ਅੱਛਾ, ਉਹ ਤੇਰੀ ਤੇਰੀ ਪਤਾ
ਮੱਝ ਮਰ ਗਈ, ਛੋਟਾ ਹਾਥੀ ਵੀ ਫੂਕਿਆ ਗਿਆ।
ਪਾਪ ਹੋ ਗਿਆ ਜੋਗਿਆ ਫਿਰ ਤਾਂ ਬੜਾ ਵੱਡਾ।
ਓਏ ਪਾਪ ਤਾਂ ਪੈਣ ਗੜਾਵੇ, ਮੱਝ ਤਾਂ ਮਰਨ ਵਾਲੀ ਮਰ ਗਈ, ਦੋ ਲੱਖ ਮੈਨੂੰ ਹਾਥੀ ਦਾ ਵੀ ਠੁੱਕ ਗਿਆ ਓਏ।
ਅੱਛਾ।
ਤੇਰੀ ਭਰਜਾਈ ਦੇ ਟੂੰਬ ਟੱਲੇ ਗਹਿਣੇ ਛੱਲੇ ਮੈਂ ਸਾਰੇ ਵੇਚੇ ਛੋਟੇ ਹਾਥੀ ਨੂੰ ਦੇਣ ਵਾਸਤੇ ਓਏ।
ਹੂੰ ਓਏ ਹੋਏ ਹੋਏ,
ਜੈਲਦਾਰ ਸਾਹਿਬ ਕੀ ਪੁੱਛਦੇ ਹੋ, ਚੱਲ ਮੇਰੀ ਤਾਂ ਛੱਡੋ, ਜਿਹੜਾ ਭਾਣਾ ਵਾਪਰਨਾ ਸੀ ਉਹ ਤਾਂ ਵਾਪਰ ਗਿਆ।
ਬੜਾ ਮਾੜਾ ਹੋਇਆ।
ਤੁਸੀਂ ਕਿਵੇਂ ਆਏ ਸੀ ਜੈਲਦਾਰ ਸਾਹਿਬ? ਤੁਹਾਡਾ ਸੱਚ ਹਾਲ ਪੁੱਛਣਾ ਹੀ ਭੁੱਲ ਗਿਆ, ਮੈਂ ਤਾਂ ਆਪਦੀ ਛੇੜ ਲੈਂਦਾ ਵੀ ਕਮਲੀਆਂ ਗੱਲਾਂ। ਤੂੰ ਸੁਣਾ ਜੈਲਦਾਰਾ ਕਿਵੇਂ ਆਇਆ ਸੀ ਓਏ?
ਮੈਂ ਤਾਂ ਜੋਗਿਆ ਬਸ ਤੇਰੇ ਕੋਲੇ ਹੁਣ ਕੀ ਦੱਸਾਂ, ਹੁਣ ਕਿਵੇਂ ਆਇਆ ਤੀ, ਹੁਣ ਤਾਂ ਤਾਂ ਫਿਰ ਮੈਨੂੰ ਦੁੱਖ ਹੀ ਬੜਾ ਵੱਡਾ ਦੱਸਤਾ ਯਾਰ।
ਬਾਹਲਾ ਪਹਾੜ ਟੁੱਟ ਪਿਆ ਸਾਡੇ ਪਰਿਵਾਰ ਤੇ ਤਾਂ,
ਹਾਂ, ਮੈਂ ਹੁਣ ਮੈਨੂੰ ਦੁੱਖ ਹੀ ਬੜਾ ਵੱਡਾ ਦੱਸਤਾ, ਹੁਣ ਮੈਂ ਤੈਨੂੰ ਕੁਛ ਕਹਿਣ ਜੋਗਾ ਹੀ ਨਹੀਂ ਹੈਗਾ।
ਬਾਹਲਾ ਵੱਡਾ ਕੀ ਪੁੱਛਦਾ, ਬਾਹਲਾ ਵੱਡਾ। ਮੇਰੇ ਘਰ ਵਾਲੇ ਤਾਂ ਪਹਿਲਾਂ ਡਿਪਰੈਸ਼ਨ ਰਹਿੰਦਾ, ਜਦੋਂ ਮੱਝ ਉਹਨੇ ਸੜੀ ਵੇਖੀ ਨਾ ਓਏ।
ਓਏ ਹੋਏ ਹੋਏ,
ਮੱਝ ਬੇਸ਼ੱਕ ਸੜ ਗਈ, ਪੂਛ ਤਾਂ ਹੀ ਰਹੀ, ਪੂਛ ਆਈ ਰਹੀ, ਪੂਛ ਨਹੀਂ ਥੱਲੇ ਡਿੱਗੀ।
ਹਾਂ ਹਾਂ ਹਾਂ। ਅੱਛਾ, ਪੂਛ ਆਈ ਰਹੀ। ਬੜਾ ਯਾਰ ਮਾੜਾ ਹੋਇਆ, ਬੜਾ ਦੁੱਖ ਭਾਰੀ ਹੋਇਆ।
ਬਸ ਜੈਲਦਾਰ ਸਾਹਿਬ ਬਸ ਪੱਥਰ ਧਰ ਲਿਆ ਦਿਲ ਤੇ।
ਚੱਲ ਕੋਈ ਗੱਲ ਨਹੀਂ ਫਿਰ ਜੋਗਿਆ, ਹੁਣ ਇਹ ਤਾਂ ਕੁਦਰਤ ਹੈ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ।
ਨਾ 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 ਬਈ ਜਮੇ ਨਹੀਂ ਚੱਲਦਾ।
ਇਹ ਤਾਂ ਰੱਬ ਦੇ ਰੰਗਾਂ ਨੂੰ ਰੱਬ ਹੀ ਜਾਣਦਾ, ਹੁਣ ਆਪਾਂ ਕੀ ਜਾਣਦੇ ਆ ਜੋਗਿਆ।
ਬਸ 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 ਆਹ ਕੀਤੀ ਆ ਗੱਲ ਜਮਾਂ ਤੂੰ ਲੱਖ ਰੁਪਈਏ ਦੀ, ਜਮਾਂ ਗੱਲ ਲੱਖ ਰੁਪਈਏ ਦੀ ਕੀਤੀ ਆ ਤੂੰ।
ਹਾਂ,
ਹੋਰ ਸੁਣਾਓ ਫਿਰ, ਚਾਹ ਬਣਾ ਲਈਏ?
ਬਾਕੀ ਗੱਲ ਹੈ
ਮੈਂ ਕਹਿੰਦਾ ਘੁੱਟ ਘੁੱਟ।
ਨਾ ਜੋਗਿਆ, ਚਾਹ ਤਾਂ ਹੁਣ ਮੈਨੂੰ ਪਤਾ ਬਣੀ ਗਈ, ਮੱਝ ਬਸ ਤੇਰੀ ਕਾਹਨੂੰ ਮਰ ਗਈ, ਮੱਝ ਦਾ ਜੋਗਿਆ ਸਾਡੀ ਉਹ ਮਰ ਗਈ, ਬਸ ਪਤਾ ਹੀ ਆ ਹੁਣ।
ਕੀ ਕਹਿੰਦੇ ਸੀ?
ਉਹ ਨਹੀਂ ਜੋਗਿਆ, ਮੈਂ ਤਾਂ ਐ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਵਾਹਿਗੁਰੂ ਭਲੀ ਕਰੂਗਾ ਜੋਗਿਆ। ਇੱਕ ਤਾਂ ਐ ਵੀ ਤੂੰ ਥੋੜਾ ਜਿਹਾ ਮਾਲ ਪੱਤਾ ਜ਼ਿਆਦੇ ਖਾਨਾ ਤੇ ਤੈਨੂੰ ਸੁਣਦਾ ਸੁਣਦਾ ਘੱਟ ਹੀ ਐ।
ਨਹੀਂ ਸੁਣਦਾ ਤਾਂ ਹੈਗਾ ਮੈਨੂੰ ਮਾੜਾ ਮਾੜਾ।
ਅੱਛਾ,
ਬਾਕੀ ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲਿਓ, ਜਦੋਂ ਪੈਸੇ ਕਰਕੇ ਆਏ ਹੋ ਨਾ ਬਈ।
ਨਹੀਂ ਨਹੀਂ, ਮੈਂ ਪੈਸਾ ਕਰਕੇ ਜੋਗਿਆ, ਮੈਂ ਸੋਚਿਆ ਮੈਂ ਕਿਹਾ ਚੱਲ ਜੋਗੇ ਕੋਲੇ, ਮੈਂ ਨਾ ਖੇਤ ਹੀ ਜਾਂਦਾ ਸੀ, ਉਹ ਮੈਂ ਸਕੂਟਰੀ ਇੱਧਰ ਨੂੰ ਮੋੜ ਲਈ, ਮੈਂ ਆਖਿਆ ਮੈਂ ਕਿਹਾ ਚੱਲ ਮਾੜਾ ਜੋਗੇ ਕੋਲੇ ਜਾ ਆਈਏ।
ਅੱਛਾ ਅੱਛਾ, ਨਾ ਨਾ ਨਾ, ਜੋਗੇ ਦੀ ਜ਼ਬਾਨ ਜਮਾਂ ਪੱਕੀ ਐ, ਤੇਰੇ ਪੈਸੇ ਸਰਦਾਰਾ ਦੁੱਧ ਪੀਂਦੇ ਆ, ਟੈਨਸ਼ਨ ਜਮਾਂ ਨਹੀਂ ਲੈਣੀ ਆ।
ਪੱਕੀ ਐ, ਠੀਕ ਐ। ਹਾਂ, ਉਹ ਤਾਂ ਪੀ ਹੋ ਜਾਂਦੇ ਐ।
ਬਸ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੇਰੇ ਘਰੇ ਰੁਪਈਏ ਠਾਹ ਦੇਣੇ ਆਉਣਗੇ, ਟੈਨਸ਼ਨ ਨਾ ਮੰਨੀ ਬਸ।
ਧੰਨਵਾਦ ਜੋਗਿਆ ਤੇਰਾ ਬਸ, ਹਨਾ ਆਇਆ ਵੀ ਬੰਦੇ ਨੂੰ ਜਿਉਂਦੇ ਬੰਦੇ ਨੂੰ ਬੰਦੇ ਦੀ ਸੌ ਲੋੜਾਂ ਰਹਿੰਦੀਆਂ ਨੇ ਹੈ, ਕਦੇ ਫੇਰ ਵੀ ਆ ਜਾਏਗਾ, ਕੋਈ ਚੱਕਰ ਨਹੀਂ ਹੈ।
ਬਸ ਬਸ ਬਾਹਲੀਆਂ ਲੋੜਾਂ ਵੇ, ਕੀ ਪੁੱਛਦਾ।
ਆ ਚਾਲੀ ਬਿਆਲੀ ਹਜ਼ਾਰ ਦੀ ਤਾਂ ਜੋਗਿਆ ਕੀ ਗੱਲ ਹੈ।
ਬਸ ਬਸ, ਨਹੀਂ ਨਹੀਂ ਬਾਈ ਟੈਨਸ਼ਨ ਨਾ ਲਈ ਮੇਰੇ ਹੁੰਦੇ ਜੈਲਦਾਰ ਸਾਹਿਬ।
ਹਾਂ ਹਾਂ, ਠੀਕ ਹੈ ਫਿਰ ਜੋਗਿਆ ਹੈ। ਹਾਂ ਚੰਗਾ ਬਾਈ ਹੈ।
ਠੀਕ ਆ ਬਾਈ, ਠੀਕ ਆ, ਬੜਾ ਪਹਾੜ ਟੁੱਟ ਪਿਆ ਬਈ, ਕੀ ਕਰੀ।
ਹਾਂ ਚੰਗਾ ਬਾਈ ਜੋਗਿਆ ਫਿਰ ਹੈਂ, ਚੰਗਾ ਬਾਈ ਹੈ।
ਚੰਗਾ ਚੰਗਾ ਹੈ, ਚੰਗਾ ਚੰਗਾ।
ਆਪਣੇ ਤਾਂ ਪੀ ਕੇ ਦੁੱਧ ਬਸ, ਮੈਨੂੰ ਪਤਾ ਦੁੱਧ ਹੀ ਪੀਂਦੇ ਆ ਬਾਈ।
ਅਖੇ ਭਾਲਦਾ ਨੋਟ, ਅਖੇ ਬਿਆਲੀ ਹਜ਼ਾਰ ਰੁਪਇਆ ਲੈਣਾ।
ਜੋਗੇ ਤੋਂ ਕੌਣ ਪੈਸੇ ਕਢਾ ਲੂ? ਵੀਹ ਲੁੱਟ ਕੇ ਖਾਦੇ ਇਹੋ ਜਿਹੇ। ਪੈ ਜਾ ਪੈ ਜਾ, ਕੋਈ ਟੈਨਸ਼ਨ ਨਹੀਂ, ਬਿਆਲੀ ਹਜ਼ਾਰ ਜੇਬ 'ਚ ਹੈ।
ਪੰਗਾ ਲੈ ਲਿਆ ਆਪਾਂ ਨੇ ਤਾਂ, ਪੁੰਨ ਕਰਦੇ ਕਰਦੇ ਹੋਰ ਹੀ ਕੁਛ ਹੋ ਗਿਆ। ਐਂ ਕਰਦੇ ਆ, ਜੋਗੇ ਕੋਲੇ ਚੱਲੀ।
ਓਏ ਹੋਏ ਹੋਏ, ਓਏ ਧੂਣੀ ਬਾਲ ਲਾ ਓਏ।
ਉਹ ਜੋਗਿਆ,
ਉਹ ਤੇਰੀ ਭੈਣ ਨੂੰ ਜੈਲਦਾਰ ਆ ਗਿਆ ਓਏ। ਮੈਂ ਤੇਰਾ ਕਿੱਧਰ ਆ ਗਿਆ ਓਏ? ਇਹ ਪੈਸੇ ਲੈਣ ਆਇਆ ਹੋਊਗਾ। ਉਹ ਪੁੱਤਰਾ, ਉਹ ਗੱਲ ਸੁਣ ਮੇਰੀ।
ਹਾਂ ਡੈਡੀ। ਹਾਂ ਸੁਣਾ।
ਉਹ ਬਾਹਰ ਆ ਗਿਆ ਜੈਲਦਾਰ, ਉਹਨੂੰ ਐ ਕਹਿ ਦੀ, ਕਹਿ ਪਾਪਾ ਘਰੇ ਨਹੀਂ ਹੈਗਾ ਮੇਰਾ।
ਅੱਛਾ। ਹੂੰ। ਅੱਛਾ।
ਉਹਨੂੰ ਕਹਿ ਦੀ ਕੁਛ ਵੀ ਕਹਿ ਦੀ ਕਿ ਮੰਡੀ ਤੇ ਗਿਆ ਮੱਝ ਲੈਣ।
ਹਾਂ ਮੈਂ ਕਹਿ ਦੂੰ ਚੱਲ।
ਪੱਕੇ ਪੈਂਚਰ ਲਾ ਦੀ, ਜੋਗੇ ਦਾ ਮੁੰਡਾ ਤੂੰ ਪੁੱਤ।
ਹਾਂ ਠੀਕ ਆ।
ਹੈਂ, ਐ ਦੁਨੀਆ ਨੀ ਲੋਟ ਆਉਂਦੀ, ਜਵਾਬ ਠੋਕ ਕੇ ਦੇ ਦੀ ਮਾੜਾ ਜਿਹਾ।
ਠੋਕ ਹੀ ਦਊਂਗਾ ਮੈਂ ਕਿਹਾ।
ਹਾਂ ਬਸ ਬਸ ਮੇਰਾ ਸ਼ੇਰ, ਮੈਂ ਬਰਾਂਡੇ 'ਚ ਲੁਕਦਾ ਤੂੜੀ ਵਾਲੇ 'ਚ। ਹੈਂ, ਜਾ ਮੇਰਾ ਪੁੱਤ, ਕਿਤੇ ਗਾਂਹ ਨਾ ਲੰਘ ਆਵੇ ਉਹ। ਹੈਂ, ਮੈਂ ਲੁਕਦਾ।
ਜੋਗਿਆ,
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਠੀਕ ਹੋ?
ਹਾਂਜੀ ਵਧੀਆ।
ਕਿੱਥੇ ਤੇ ਡੈਡੀ?
ਉਹ ਤਾਂ ਮੰਡੀ ਗਏ ਹੋਏ ਆ ਮੱਝ ਲੈਣ।
ਮੱਝ ਲੈਣਾ?
ਹਾਂ।
ਕਦੇ ਤੁਸੀਂ ਮੱਝ ਲਿਆਉਂਦੇ ਹੋ, ਕਦੇ ਮਰ ਜਾਂਦੀ ਆ, ਕਦੇ ਦੁਬਾਰੇ ਫਿਰ ਉਹ ਵਗ ਗਿਆ ਉਹ ਮੱਝ ਲੈਣਾ।
ਉਹ ਕਿਹੜਾ ਪਤਾ, ਮਰ ਤਾਂ ਤੁਸੀਂ ਵੀ ਸਕਦੇ ਹੋ, ਇਹਦਾ ਕੀ ਪਤਾ ਹੁੰਦਾ।
ਦੇਖ ਯਾਰ, ਜੋਗੇ ਅਮਲੀ ਦਾ ਮੁੰਡਾ ਕਿਵੇਂ ਬੋਲਦਾ।
ਜੋਗਾ ਅਮਲੀ ਨਾ ਕਹੋ ਜੀ ਉਹਨੂੰ, ਜੋਗਾ ਸਿੰਘ ਆ ਉਹਦਾ ਨਾਮ, ਰਿਸਪੈਕਟ ਨਾਲ ਗੱਲ ਕਰੋ।
ਹਾਂ, ਆਹੋ, ਤੁਹਾਡਾ ਤਾਂ ਜੋਗਾ ਸਿਆ ਹੀ ਹੋ ਗਿਆ ਹੋਣਾ ਹੁਣ ਤਾਂ, ਸਰਦਾਰ ਜੋਗਾ ਸਿਆ ਹੋ ਗਿਆ ਉਹ।
ਹਾਂ ਹਾਂ।
ਸ਼ਾਮ ਤੱਕ ਆ ਜਾਊਗਾ ਪੁੱਤਰ ਡੈਡੀ?
ਨਾ ਨਾ ਜੀ, ਉਹਨੂੰ ਤਾਂ ਲੱਗਣਗੇ ਤਿੰਨ ਚਾਰ ਦਿਨ।
ਹਾਂਜੀ,
ਵਧੀਆ ਮੱਝ ਲੈ ਕੇ ਆਵਾਂਗੇ ਹੁਣ ਤਾਂ ਅਸੀਂ।
ਮੱਝ ਤਾਂ ਵਧੀਆ ਲੈ ਕੇ ਆਓ। ਪੁਸ਼ਕਰ ਮੇਲੇ ਤੇ ਗਿਆ ਕਿ ਮੱਝਾਂ ਵਾਲੀ ਮੰਡੀ ਤੇ ਗਿਆ ਉਹ, ਜਿਹੜਾ ਤਿੰਨ ਚਾਰ ਦਿਨ ਲੱਗਣਗੇ ਉਹਨੂੰ?
ਐਂ ਤਾਂ ਨਹੀਂ ਪਤਾ ਮੈਨੂੰ।
ਕਮਾਲ ਹੋ ਗਈ ਤੁਹਾਡੇ ਲਈ। ਚੱਲ ਉਹਨੂੰ ਕਹੀਂ, ਕਹਿੰਦੇ ਜੈਲਦਾਰ ਆਇਆ ਸੀਗਾ ਜਦੋਂ ਆ ਗਿਆ ਤੇਰਾ ਡੈਡੀ।
ਕੰਮ ਕੀ ਹੈ ਜੀ ਤੁਹਾਨੂੰ?
ਕੰਮ ਤਾਂ ਤੇਰੇ ਡੈਡੀ ਤੇ ਹੀ ਸੀਗਾ।
ਨਹੀਂ ਮੈਨੂੰ ਦੱਸ ਦੋ, ਮੈਂ ਵੀ ਘਰ ਦਾ ਮਾਲਕ ਹਾਂ।
ਚੱਲ ਜੇ ਤੂੰ ਘਰ ਦਾ ਮਾਲਕ ਆ, ਤੈਨੂੰ ਦੱਸ ਦੇਣਾ, ਚਾਲੀ ਬਿਆਲੀ ਹਜ਼ਾਰ ਰੁਪਇਆ ਲੈਣਾ ਤੇਰੇ ਡੈਡੀ ਤੋਂ, ਉਹ ਮੱਝ ਵਾਸਤੇ ਲੈ ਕੇ ਗਿਆ ਸੀ ਮੇਰੇ ਤੋਂ।
ਅੱਛਾ ਕੋਈ ਨਹੀਂ, ਤੁਹਾਡੇ ਪੈਸੇ ਦੁੱਧ ਪੀਂਦੇ ਆ, ਟੈਨਸ਼ਨ ਨਾ ਲਓ।
ਆਹੋ, ਦੁੱਧ ਤਾਂ ਪੀਏ ਜਾਂਦੇ ਆ, ਮੈਨੂੰ ਪਤਾ ਹੀ ਆ ਜਿਹੜਾ ਦੁੱਧ ਪੀਂਦੇ ਆ।
ਕੀ ਕਿਹਾ?
ਉਹ ਕੁਛ ਨੀ, ਉਹਨੂੰ ਕਹਿ ਦੀ, ਕਹਿੰਦਾ ਜੈਲਦਾਰ ਆਇਆ ਸੀ ਜਦੋਂ ਤੇਰਾ ਡੈਡੀ ਆ ਗਿਆ।
ਅੱਛਾ ਠੀਕ ਆ, ਚੱਲ ਮੈਂ ਕਹਿ ਦੂੰਗਾ।
ਹਾਂ ਕਹਿ ਦੀ। ਆਹੋ।
ਭਾਲਦਾ ਕੜਕਵੇਂ ਕੜਕਵੇਂ ਨੋਟ ਮੇਰੇ ਤੋਂ, ਮੈਨੂੰ ਵੀ ਜੋਗੇ ਦਾ ਮੁੰਡਾ ਕਹਿੰਦੇ ਆ।
ਮੈਂ ਕਹਿੰਦਾ ਨਾਲੇ ਖੇਤ ਜਾਈਏ, ਨਾਲੇ ਜੋਗੇ ਕੋਲੇ ਜਾ ਕੇ ਆਈਏ। ਦੋ ਮਹੀਨੇ ਹੋ ਗਏ ਯਾਰ, ਜੋਗਾ ਪੈਸੇ ਨਹੀਂ ਦੇਣ ਚਾਹੁੰਦਾ ਹੈਗਾ, ਬੜਾ ਫਸੇ। ਹਫਤੇ ਦਾ ਕਹਿ ਕੇ ਗਿਆ ਸੀ, ਕਹਿੰਦਾ ਹਫਤੇ ਨੂੰ ਦੇ ਦੂੰਗਾ। ਜੋਗਾ ਅਮਲੀ ਨਾ ਬਹਾਨੇ ਬਾਹਲੇ ਲਾਉਂਦਾ, ਬੜਾ ਤੰਗ ਕਰੀ ਉਹਨੇ ਯਾਰ।
ਓਏ ਉਹ ਤਾਂ ਜੈਲਦਾਰ ਤੁਰਿਆ ਆਉਂਦਾ ਗਾ। ਚੱਲ ਮੈਂ ਪਾਪੇ ਨੂੰ ਜਾ ਕੇ ਦੱਸਾਂਗੀ, ਉਹ ਆਈ ਜਾਂਦਾ ਗਾ। ਹਾਂ, ਉਹ ਜੈਲਦਾਰ ਹੀ ਆਉਂਦਾ, ਚੱਲ ਜਾ ਕੇ ਦੱਸਾਂ ਡੈਡੀ ਨੂੰ, ਜਾ ਕੇ ਦੱਸਾਂ ਜੈਲਦਾਰ ਆਈ ਜਾਂਦਾ। ਡੈਡੀ, ਡੈਡੀ ਉੱਠ ਡੈਡੀ। ਇੱਕ ਤਾਂ ਸਾਡਾ ਬੁੜਾ ਵੀ ਪੁੱਠਾ ਹੁੰਦਾ। ਡੈਡੀ,
ਉਹ ਕੀ ਹੋਇਆ ਕੰਜਰ ਦਿਆ?
ਉਹ ਜੈਲਦਾਰ ਆਈ ਜਾਂਦਾ ਪੈਸੇ ਲੈਣ।
ਉਹ ਤੁਹਾਡੀ ਭੈਣ ਨੂੰ ਜੈਲਦਾਰ ਤੁਰਿਆ ਆਉਂਦਾ?
ਹੋਰ।
ਤੂੰ ਪਹਿਲਾਂ ਨਹੀਂ ਦੱਸਿਆ ਕੰਜਰ ਦਿਆ?
ਲੈ ਮੈਂ ਤਾਂ ਕਦੋਂ ਦਾ ਖਾਈ ਜਾਂਦਾ।
ਉਹ ਕੰਜਰ ਦਿਆ, ਪੱਟੀਆਂ ਪਈਆਂ ਫੜਾ ਭੱਜ ਕੇ ਮੈਨੂੰ ਓਏ। ਉਹ ਮੈਂ ਤੋਂ ਕਿਹੜਾ ਛੇਤੀ ਉੱਠਿਆ ਜਾਣਾ। ਲੈ ਲੈ ਛੇਤੀ ਲੈ, ਛੇਤੀ ਉਹ ਛੇਤੀ ਲੈ।
ਲੈ ਲੈ ਲੈ।
ਹਾਂ ਪਾ ਤਾਂ ਤੂੰ ਇੱਥੇ ਬਲੇਡ ਦੇ ਓਏ, ਆ ਇੱਥੇ ਬਲੇਡ ਤੇ ਆ, ਮੈਂ ਉੱਤੇ ਬਲੇਡ ਰਹਿਣਾ ਓਏ।
ਆ ਬੰਨੇ ਬੰਨੇ ਹੱਥ।
ਤੇਰਾ ਭਲਾ ਹੋ ਜੇ। ਜੈਲਦਾਰ ਕਿੱਧਰ ਆ ਗਿਆ ਓਏ? ਓ ਹੋ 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 ਹੋ, ਛੇਤੀ ਕਰ ਪੁੱਤਰਾ ਓਏ, ਛੇਤੀ ਕਰ ਦੇ। ਓਏ ਹੋਏ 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 ਹੋਏ, ਜੈਲਦਾਰ ਵੀ ਨਾ ਹੁਣ ਮੇਰੇ ਤੋਂ ਨੋਟ ਭਾਲਦਾ ਤੇ ਬੰਦਾ ਪੁੱਛੇ ਵੀ ਬਿਆਲੀ ਹਜ਼ਾਰ ਦੀ ਕਿੱਡੀ ਕੁ ਗੱਲ ਹੈ ਵੀ ਦੇ ਦਿਆਂਗੇ, ਹੁਣ ਜਾਨ ਨਿਕਲਦੀ। ਤੀਜੇ ਕੁ ਦਿਨ ਤੁਰਿਆ ਆਉਂਦਾ, ਤੀਜੇ ਕੁ ਦਿਨ ਤੁਰਿਆ ਆਉਂਦਾ ਪਤੰਦਰ, ਕੋਈ ਹਾਲ ਨਹੀਂ। ਓਏ ਹੋਏ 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 ਹੋਏ, ਛੇਤੀ ਕਰ ਲੈ ਪੁੱਤਰਾ ਓਏ, ਕਿਤੇ ਫੜੇ ਨਾ ਜਾਈਏ। ਆ ਪਾ ਮੇਰੇ ਗਲ 'ਚ ਓਏ ਕੰਜਰ ਦਿਆ, ਪੱਗ ਨਾ ਲਾ ਦੀ ਕਿਤੇ ਮੇਰੀ। ਹਾਂ ਵੀ ਪਾ ਦੇ। ਹਾਏ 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 ਹਾਏ, ਅੱਜ ਆਉਣ ਦੇ ਜੈਲਦਾਰ ਨੂੰ, ਇਹਨੂੰ ਦੇਊਂਗਾ ਮੈਂ ਨੋਟ।
ਚੱਲ ਡੈਡੀ, ਮੈਂ ਅੰਦਰ ਜਾਣਾ।
ਤੂੰ ਛੇਤੀ ਅੰਦਰ ਵੜ ਜਾ ਬਸ। ਹੈਂ, ਚੰਗਾ ਚੰਗਾ, ਵੜ ਜਾ ਵੜ ਜਾ। ਹਾਏ ਹਾਏ ਜੈਲਦਾਰਾ, ਨੋਟ ਨਹੀਂ ਦਿੰਦਾ, ਮੈਂ ਮਰ ਜਾਊਂਗਾ, ਪੈਸੇ ਨਹੀਂ ਦਿੰਦਾ। ਹਾਏ
ਗੇਟ ਖੁੱਲ੍ਹਾ ਹੀ ਪਿਆ, ਲੱਗਦਾ ਜੋਗਾ ਅੱਜ ਘਰੇ ਨਹੀਂ। ਜੋਗਿਆ,
ਹਾਏ
ਓ ਜੋਗਿਆ,
ਹਾਏ
ਉਹ ਕੀ ਗੱਲ?
ਹਾਏ,
ਉਹ ਜੋਗਿਆ ਕਿਵੇਂ ਪੱਟੀਆਂ ਪੁੱਟੀਆਂ ਕਰਾਈ ਫਿਰਦਾ ਪਤੰਦਰਾ?
ਉਹ ਤੁਹਾਡਾ ਭਲਾ ਜੇ ਜੈਲਦਾਰ ਸਾਹਿਬ, ਤੁਸੀਂ ਆਏ ਜੇ। Help me.
ਆ ਜਾ ਜੋਗਿਆ, ਆ ਜਾ, ਤੂੰ ਤਾਂ ਸਾਰੀਆਂ ਲੱਤਾਂ ਬਾਹਾਂ ਤੜਾਈ ਫਿਰਦਾ ਹੈ।
ਆਏ ਆਹ ਆਏ ਨਾ ਓਏ, ਇੱਥੇ ਨਾ ਹੱਥ ਧਰ ਓਏ, ਲੱਤ ਬਾਹਲੀ ਪੀੜ ਕਰਦੀ ਆ ਓਏ ਬਾਹਲੀ।
ਜੋਗਿਆ ਬਹਿ ਜਾ ਜੋਗਿਆ, ਬਹਿ ਜਾ।
ਆਏ ਇੱਥੇ ਬਹਿ ਜਾ ਮੇਰੇ ਮੂਹਰੇ ਜੈਲਦਾਰਾ, ਇੱਥੇ ਬਹਿ ਓਏ ਤੂੰ, ਇੱਥੇ ਬਹਿ ਜਾ, ਅੱਜ ਤਾਂ ਪੈਂਦ ਦੀ ਬਹਿ ਜਾ।
ਮੈਂ ਤਾਂ ਬਥਿਆਰ ਦਾ ਜਮੀ ਜੋਗਿਆ।
ਜੈਲਦਾਰਾ ਤੈਨੂੰ ਕੀ ਦੱਸਾਂ ਓਏ ਮੈਂ, ਓਏ ਹੋਏ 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 ਮੈਂ
ਆਹ ਸਾਰਾ ਕੁਝ ਕੀ ਹੋ ਗਿਆ, ਕਿਵੇਂ ਕਰਾ ਲਿਆ ਤੈਂ?
ਮੈਂ ਤੈਨੂੰ ਕੀ ਦੱਸਾਂ ਓਏ, ਮੈਂ ਜਾ ਵੜਿਆ ਫਿਰ ਦੂਜੀ ਵਾਰੀ ਮੱਝ ਲੈਣ। ਜਦੋਂ ਮੈਂ ਮੱਝ ਲੈਣ ਜਾ ਵੜਿਆ ਓਏ, ਮੈਂ ਜਾ ਵੜਿਆ ਮੰਡੀ। ਮੈਨੂੰ ਕਿਸੇ ਤੇਰੇ ਵਰਗੇ ਸਿਆਣੇ ਨੇ ਕਹਿਤਾ ਵੀ ਤੂੰ ਮੱਝ, ਆਏ ਖੜ ਜਾ ਖੜ ਜਾ ਖੜ ਜਾ, ਕਹਿੰਦਾ ਤੂੰ ਮੱਝ ਲਿਆ ਮੰਡੀ ਤੋਂ।
ਅੱਛਾ।
ਮੈਂ ਕਿਹਾ ਵੀ ਤੇਰੀ ਮੰਨ ਲੈਂਦੇ। ਮੈਂ ਜਾ ਵੜਿਆ ਮੰਡੀ, ਚੜਿਆ ਸੱਤ ਵਾਲੀ ਬੱਸ ਤੇ, ਲੀੜੇ ਕੱਪੜਿਆਂ ਦਾ ਭਰ ਲਿਆ ਬੈਗ। ਮੈਂ ਕਿਹਾ ਮੰਡੀ ਤਿੰਨ ਦਿਨ ਲੱਗੇ, ਚਾਰ ਦਿਨ ਲੱਗੇ, ਮੱਝ ਤਾਂ ਲਿਆਉਂ ਭਾਲ ਕੇ।
ਕਈ ਦਿਨ ਲਾਇਆ ਫਿਰ?
ਬਈ ਗਾਂਹ ਤਾਂ ਸੁਣ, ਜਦੋਂ ਬਈ ਉੱਥੇ ਮੈਂ ਮੱਝ ਦੇਖੀ ਨਾ, ਕੁੜੀ ਆ ਮੱਝ ਐਡੀ ਤਗੜੀ ਜਿਵੇਂ ਹਾਥੀ ਖੜਾ ਹੁੰਦਾ ਓਏ।
ਅੱਛਾ।
ਕਿੰਨਾ ਚਿਰ ਤਾਂ ਮੈਂ ਦੇਖਦਾ ਰਿਹਾ ਵੀ ਹਾਥੀ ਖੜਾ ਜਾਂ ਮੱਝ ਖੜੀ ਆ, ਮੱਝ ਖੜੀ ਜਾਂ ਹਾਥੀ ਖੜਾ, ਕੀ ਖੜਿਆ ਸੀ?
ਪੀਣ ਕੀ ਲੱਗੀ ਹੁਣ ਫਿਰ ਤੇਰੀ ਤਾਂ ਉੱਥੇ।
ਹਾਂ, ਮੱਝ ਖੜੀ ਸੀ। ਜਦੋਂ ਭਰਾਵਾ ਮੱਝ ਖੜੀ ਹੋਏ, ਉਹਦਾ ਐਡਾ ਚੱਡਾ, ਆਏ ਹਾਏ ਹਾਏ, ਮੈਂ ਕਿਹਾ ਵੀ ਦੁੱਧ ਦੀਆਂ ਦਾ
ਕਿੱਡਾ ਚੱਡਾ ਐਡਾ?
ਐਡਾ ਥੋੜਾ ਛੋਟਾ ਕਰ ਲਾ, ਐਡਾ ਤਾਂ ਹੋਊਗਾ ਬਈ, ਐਡਾ ਚੱਡਾ।
ਓ ਹੋ ਹੋ,
ਮੈਂ ਕਿਹਾ ਜੋਗਿਆ ਓਏ, ਜੇ ਆਹ ਮੱਝ ਲੈਣੀ ਨਾ ਹੋਏ, ਐਂ ਲਾ ਲਾ ਵੀ ਸਾਰੇ ਜੀ ਭਾਵੇਂ ਦੁੱਧ ਨਾਲ ਨਹਾਈ ਵੀ ਚੱਲੀਏ, ਦੁੱਧ ਨਹੀਂ ਮੁੱਕਦਾ।
ਲੈ ਲਈ ਫਿਰ ਉਹ?
ਗਾਂ ਤਾਂ ਸੁਣ, ਗਾਂ ਤਾਂ ਸੁਣ ਓਏ, ਕਿਆ ਕੀ ਦਰਦ ਛੇੜਦਾ, ਗਾਂ ਸੁਣ। ਮੈਨੂੰ ਤੇਰੇ ਵਰਗਾ ਸਿਆਣਾ ਕਹਿੰਦਾ ਵੀ ਐਂ ਕਰ ਜੋਗਿਆ, ਮੱਝ ਦੀ ਧਾਰ ਕੱਢ ਕੇ ਵੇਖ ਓਏ, ਅੱਜ ਦੇ ਐਡੇ ਥਣ ਉਹਦੇ।
ਉਹ ਤੇਰੀ ਭੈਣ,
ਤੇ ਜਦੋਂ ਮੈਂ ਕੱਢੀ ਪਹਿਲੇ ਥਣ ਦੀ ਧਾਰ, ਆਏ ਹਾਏ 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 ਹਾਏ,
ਇੱਕੋ ਹੀ ਥਣ ਚੋਂ ਆਇਆ ਸੀ ਹਲੇ?
ਅਜੇ ਪਹਿਲਾ ਥਣ ਫੜਿਆ, ਜਦੋਂ ਮੈਂ ਐ ਨੱਪਿਆ ਓਏ, ਐਡੀ ਦੋ ਇੰਚੀ ਪ੍ਰੈਸ਼ਰ ਜਿੱਡੀ ਧਾਰ ਵੱਜੀ। ਮੈਂ ਕਿਹਾ ਜੋਗਿਆ ਓਏ, ਮੱਝ ਬਾਹਲੀ ਤਗੜੀ ਐ।
ਹੋ ਗਿਆ ਫਿਰ ਸੌਦਾ ਉਹਦਾ?
ਗਾਂ ਤਾਂ ਸੁਣ, ਜਦੋਂ ਮੈਂ ਦੂਜੇ ਥਣ ਨੂੰ ਹੱਥ ਪਾਇਆ, ਮਾੜਾ ਜਿਹਾ ਥਣ ਮੋਟਾ ਸੀ। ਜਦੋਂ ਮੈਂ ਦੂਜੇ ਥਣ ਨੂੰ ਹੱਥ ਪਾ ਲਿਆ ਓਏ, ਮੱਝ ਨੇ ਮਾਰੀਆਂ ਕਰਕੇ ਲੱਤ, ਓਏ ਹੋਏ ਹੋਏ ਹੋਏ, ਲੱਤ ਵੱਜੀ ਇੱਥੇ। ਜਦੋਂ ਮੈਂ ਇੱਥੇ ਲੱਤ ਵੱਜੀ ਨਾ ਓਏ, ਮੇਰੀ ਆਹ ਲੱਤ ਨਿਕਲ ਗਈ ਤੇ ਮੇਰਾ ਬੈਲੈਂਸ ਵਿਗੜ ਗਿਆ।
ਅੱਛਾ, ਕੁਛ ਤਾਂ ਬੈਲੈਂਸ ਤੇਰਾ ਪਹਿਲਾਂ ਹੀ ਵਿਗੜਿਆ ਹੋਇਆ ਸੀਗਾ।
ਜਦੋਂ ਲੱਤ ਤੈਨੂੰ ਪਤਾ ਪਹਿਲੇ ਡੂੜ ਹੈ, ਜਦੋਂ ਆਹ ਲੱਤ ਦਾ ਬੈਲੈਂਸ ਵਿਗੜ ਗਿਆ, ਮੈਂ ਐਂ ਡਿੱਗਿਆ ਮੂੰਹ ਪਰਨੇ, ਅੱਗੇ ਖੜੀ ਸੀ ਕਿਸੇ ਦੀ ਗਾਂ ਓਏ, ਗਾਂ ਨੇ ਇੱਥੇ ਲੱਤ ਮਾਰੀ, ਬਾਂਹ ਵੀ ਟੁੱਟ ਗਈ, ਗਿੱਟਾ ਵੀ ਟੁੱਟ ਗਿਆ।
ਹੂੰ। ਜੋਗਾ ਅਮਲੀ ਦਾ ਫਿਰ ਜਮੀ ਮਾਰਤਾ।
ਹੁਣ ਤੂੰ ਐਂ ਦੇਖ ਲੈ, ਪੈਂਤੀ ਸੌ ਰੁਪਈਆ ਦਾ ਲੱਗ ਗਿਆ ਲੱਤ ਤੇ,
ਅੱਛਾ
ਬਿਆਲੀ ਸੌ, ਨਾ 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 ਛੇੜੀ ਨਾ ਓਏ, ਦਰਦ ਬਾਹਲੇ ਆ ਓਏ।
ਅੱਛਾ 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 ਓਹੋ।
ਬਿਆਲੀ ਸੌ ਰੁਪਈਆ ਲੱਗ ਗਿਆ ਬਾਂਹ ਤੇ।
ਅੱਛਾ।
ਉੱਥੇ ਰਹਿਣ ਕਰਨ ਦਾ ਖਰਚਾ ਹੋ ਗਿਆ ਪੱਚੀ ਸੌ ਰੁਪਈਆ, ਕਰ ਕਰਾ ਕੇ ਦਸ ਹਜ਼ਾਰ ਰੁਪਈਆ ਲਾ ਕੇ ਘਰੇ ਆ ਗਿਆ, ਮੱਝ ਫੇਰ ਨਹੀਂ ਮਿਲੀ। ਤੇ ਜੈਲਦਾਰ ਸਾਹਿਬ ਤੁਸੀਂ ਸੱਚ ਕਿਵੇਂ ਆਏ ਸੀ? ਮੈਂ ਤਾਂ ਤੁਹਾਨੂੰ ਆਪ ਦੇ ਹੀ ਦੁੱਖ ਲੈਣ ਤੇ ਬਹਿ ਜਾਂਦਾ। ਕਿਵੇਂ ਆਏ ਸੀ ਤੁਸੀਂ ਯਾਰ?
ਬਸ ਤੈਨੂੰ ਪਤਾ ਹੀ ਹੈ ਜੋਗਿਆ, ਹੁਣ ਮੈਂ ਕੀ ਦੱਸਾਂ ਤੇ ਕੀ ਨਾ ਦੱਸਾਂ ਤੈਨੂੰ।
ਨਹੀਂ ਖੁੱਲ ਕੇ ਦੱਸ, ਐ ਕਿ ਬੈਠਾ ਮੈਂ ਮੈਂ ਤਗੜਾ ਯਾਰ, ਐ ਤੂੰ ਦੱਸ ਗੱਲ ਕੀ ਐ,
ਆਹ ਤੂੰ ਤਾਂ ਬੈਠਾ ਹੁਣ, ਬਸ ਤੂੰ ਤਾਂ ਜਮੀ ਪਾਣੀ 'ਚ ਬਹਿ ਗਿਆ ਯਾਰ ਜੋਗਿਆ।
ਕੀ ਕਰੀਏ ਫਿਰ ਹੁਣ?
ਜੋਗਿਆ ਮੇਰੀ ਗੱਲ ਸੁਣ ਲੈ, ਦੇਖ ਮੈਂ ਰਿਸ਼ਤੀ ਕਰਵਾਉਣੀ ਹੈ।
ਹਜੇ ਕਰਾਈ ਨਹੀਂ ਤੂੰ ਤਾਂ ਕਹਿੰਦਾ ਹਫ਼ਤੇ ਬਾਅਦ ਰਜਿਸਟਰੀ ਕਰਾ ਦੂੰ, ਹਜੇ ਕਰਾਈ ਨਹੀਂ ਬਈ ਯਾਰ ਰਜਿਸਟਰੀ।
ਉਹ ਰਿਸ਼ਤੀ ਦਾ ਹੁਣ ਕੀ ਦੱਸਾਂ ਤੈਨੂੰ, ਕੀ ਨਾ ਦੱਸਾਂ। ਹੁਣ ਮੈਂ ਤੇਰੇ ਤੋਂ ਵੀ ਲੈਣੇ ਸੀ, ਹੋਰ ਵੀ ਕਈ ਥਾਂ ਤੇ ਫਸਾ ਰੱਖੇ ਸੀ ਮੈਂ। ਜੇ ਤੇਰੇ ਵਰਗੇ ਦੇਣਗੇ ਫੇਰ ਹੀ ਰਿਸ਼ਤੀ ਕਰਾਉਂਗਾ। ਉਹਨਾਂ ਨੂੰ ਮੈਂ ਲਾਰੇ ਤੇ ਲਾਰਾ ਲਾਈ ਜਾਂਦਾ, ਉਹਨਾਂ ਨੂੰ ਚੈੱਕ ਦਿੱਤੇ ਹੋਏ ਆ ਮੈਂ, ਉਹ ਅੱਗੇ ਚੈੱਕ ਲਾਉਣ ਨੂੰ ਫਿਰਦੇ ਆ ਅਗਲੇ। ਹੁਣ ਲਾਸਟ ਤਰੀਕ ਦਿੱਤੀ ਆ ਉਹਨਾਂ ਨੇ ਦੋ, ਜੇ ਦੋ ਤਰੀਕ ਨੂੰ ਨਾ ਰਿਸ਼ਤੀ ਕਰਾਈ ਅਗਲੇ ਨੇ ਚੈੱਕ ਲਾ ਦੇਣੇ ਆ, ਕੇਸ ਲਾ ਦੇਣਗੇ ਅਗਲੇ, ਮੇਰਾ ਬਿਆਨਾ ਵੀ ਡੁੱਬ ਜੂਗਾ ਜੋਗਿਆ।
ਨਹੀਂ ਨਹੀਂ ਤੇਰਾ ਬਿਆਨਾ ਨਹੀਂ ਮੈਂ ਡੁੱਬਣ ਦਿੰਦਾ। ਬਸ ਹੁਣ ਨਾ ਮੈਂ ਆ ਬਸ ਮਾੜਾ ਜਿਹਾ ਠੀਕ ਹੋ ਲੈਣ ਦੇ, ਤੇਰੇ ਪੈਸੇ ਤਾਂ ਦੁੱਧ ਪੀਂਦੇ ਨੇ, ਟੈਨਸ਼ਨ ਨਾ ਲਈ ਜਮਾ।
ਜੋਗਿਆ ਤੂੰ ਦੁੱਧ ਪਿਆ ਪਿਆ ਕੇ ਨਾ ਮੇਰੇ ਪੈਸੇ ਨਾ ਮਾਰਦੀ, ਕਿਤੇ ਜ਼ਿਆਦੇ ਦੁੱਧ ਪਿਆ ਦੇ।
ਹੁਣ ਯਾਰ ਮੁਸੀਬਤ ਤਾਂ ਕਿਸੇ ਤੇ ਵੀ ਆ ਸਕਦੀ ਜੈਲਦਾਰਾ, ਤੇਰੀ ਵੀ ਲੱਤ ਬਾਂਹ ਟੁੱਟ ਸਕਦੀ ਆ, ਫਿਰ ਕੀ ਪੈਸਿਆਂ ਨੂੰ ਭੈਣ ਮਰਾਉਂਗੇ।
ਉਹ ਯਾਰ ਉਹ ਗੱਲ ਨਹੀਂ ਮੈਂ ਕਹਿੰਦਾ, ਉਹ ਤਾਂ ਚਲੋ ਕੁਦਰਤ ਦੇ ਰੰਗ ਨੇ, ਪਰ ਜੋਗਿਆ ਤੇਰੇ ਲੱਛਣ ਠੀਕ ਨਹੀਂ ਲੱਗਦੇ ਮੈਨੂੰ।
ਨਹੀਂ ਨਹੀਂ ਲੱਸਣਾਂ ਦੀ ਗੱਲ ਨਹੀਂ ਬਾਈ, ਤੇਰੇ ਪੈਸੇ ਦੁੱਧ ਪੀਂਦੇ ਨੇ, ਐਂ ਕਰਦੇ ਹੁਣ।
ਤੈਂ ਇੱਕ ਹਫ਼ਤਾ ਗਿਆ ਸੀ, ਦੇਖ ਜੋਗਿਆ ਗੱਲ ਸੁਣ ਲੈ ਮੇਰੀ, ਅੱਜ ਪੂਰੇ ਦੋ ਮਹੀਨੇ ਹੋ ਗਏ।
ਤੇਰੇ ਨਾਲ ਬਈ ਮੈਂ ਗੱਲ ਐਂ ਕੀਤੀ ਸੀ, ਗੱਲ ਜੈਲਦਾਰ ਗੌਰ ਨਾਲ ਸੁਣ ਲੈ, ਤੇਰੇ ਸ਼ਾਇਦ ਤੇਰੀ ਸਕੂਟਰੀ ਤੇ ਰਿਕਾਰਡਿੰਗ ਰਿਕੋਰਡਿੰਗ ਵੀ ਹੁੰਦੀ ਹੋਵੇ।
ਨਾ ਸਕੂਟਰੀ 'ਚ ਕਿਹੜੀ ਰਿਕਾਰਡਿੰਗ ਹੁੰਦੀ ਹੈ, ਕਿਹੜੀ ਉਹ ਐਕਸ ਯੂ ਵੀ ਹੈ।
ਮੈਂ ਤੈਨੂੰ ਐਂ ਕਿਹਾ ਸੀ ਵੀ ਮੱਝ ਲਿਆਉਣੀ ਐ, ਮੱਝ ਲਿਆ ਕੇ ਹਫ਼ਤੇ ਬਾਅਦ ਪੈਸੇ ਦਊਂ। ਹਜੇ ਮੱਝ ਤਾਂ ਲਿਆਂਦੀ ਨਹੀਂ, ਜਦੋਂ ਮੱਝ ਲਿਆਉਂਗਾ ਉਦੋਂ ਹਫ਼ਤੇ ਬਾਅਦ ਪੈਸੇ ਦੇਊਂਗਾ। ਤੇਰੇ ਨਾਲ ਆਹ ਜ਼ਬਾਨ ਹੋਈ ਸੀ, ਚੇਤੇ ਕਰ ਲੈ।
ਤੇਰੀ ਮੱਝ ਨੇ ਆਉਣਾ ਨਹੀਂ ਤੇ ਮੇਰੇ ਪੈਸਿਆਂ ਨੇ ਨਹੀਂ ਆਉਣਾ।
ਚੱਲ ਠੀਕ ਆ ਫਿਰ, ਮੈਂ ਤਾਂ ਹੁਣ ਬੈਠਾ ਨਹੀਂ ਜਾਂਦਾ ਜੈਲਦਾਰਾ, ਮੈਂ ਤਾਂ ਹੁਣ ਪੈਣਾ। ਜੇ ਚਾਹ ਪੀਣੀ ਆ ਤਾਂ ਦੱਸ ਦੇ, ਨਹੀਂ ਤੇ ਫਿਰ ਆਏ।
ਆਹ ਦੁੱਧ ਪਿਆਈ ਹੋ ਜਾਂਦਾ ਜੋਗਿਆ ਮੈਨੂੰ, ਉਧਰੋਂ ਪੈਸੇ ਦੁੱਧ ਪੀ ਜਾਂਦੇ ਨੇ, ਉਧਰੋਂ ਮੈਂ ਲੈ, ਸਰ ਗਿਆ ਜੋਗੇ ਅਮਲੀ ਦਾ ਤਾਂ। ਚੰਗਾ ਫਿਰ ਜੋਗਿਆ।